ਦੇਸ਼ ਆਜ਼ਾਦੀ ਦਿਹਾੜਾ ਮਨਾਉਣ ਦੀ ਤਿਆਰੀ ਕਰ ਰਹੇ, ਖਾਕੀ ਵਾਲੇ ਸਰਕਾਰੀ ਸਮਾਗਮਾਂ ਦੀ ਤਿਆਰੀਆਂ ਵਿੱਚ ਜੁਟੇ ਹੋਣੇ ਨੇ, ਪਰ ਇਹ ਪਰਿਵਾਰ ਆਪਣੇ ਜਵਾਨ ਪੁੱਤ ਦੇ ਭੋਗ ਦੀਆਂ ਤਿਆਰੀਆਂ ਕਰ ਰਿਹਾ, ਕਿਉਂਕਿ ਇਸ ਪਰਿਵਾਰ ਦੇ ਪੁੱਤ ਨਸ਼ਿਆਂ ਦੇ ਗੁਲਾਮ ਹੋ ਗਏ ਸੀ, ਨਸ਼ਿਆਂ ਦੀਆਂ ਬੇੜੀਆਂ ਵਿੱਚ ਜਕੜੇ ਹੋਏ ਸੀ। ਇਹ ਉਹ ਮੰਦਭਾਗਾ ਪਰਿਵਾਰ ਹੈ ਜਿਸ ਦੀਆਂ ਖੁਸ਼ੀਆਂ ਨੂੰ ਨਸ਼ਿਆਂ ਵਾਲੀ ਅਜਿਹੀ ਨਜ਼ਰ ਲੱਗੀ ਕਿ ਪਰਿਵਾਰ ਨੇ ਦੋ ਸਾਲਾਂ ਦੇ ਵਿੱਚ ਆਪਣੇ ਦੋ ਦੋ ਜਵਾਨ ਪੁੱਤ ਗਵਾ ਦਿੱਤੇ। ਇਹ ਤਸਵੀਰਾਂ Jalandhar ਦੇ ਮਹਿਤਪੁਰ ਦੇ ਪਿੰਡ ਬੰਗੀਵਾਲ ਖੁਰਦ ਦੇ ਉਸ ਘਰ ਦੀਆਂ ਨੇ, ਜਿੱਥੇ ਇਹ ਸੱਥਰ ਦੂਜੀ ਵਾਰ ਵਿਛੇ ਨੇ, ਕਿਉਂਕਿ ਪਰਿਵਾਰ ਦੇ ਦੂਜੇ ਪੁੱਤ ਦੀ ਵੀ ਹੁਣ ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਹੋ ਗਈ ਹੈ। ਨਾ ਹੁਣ ਕੋਈ ਇਹਨਾਂ ਖੇਤੀ ਵਾਲੇ ਸੰਦਾਂ ਨੂੰ ਸਾਂਭਣ ਵਾਲਾ ਬਚਿਆ ਹੈ ਤੇ ਨਾ ਹੀ ਬੁੱਢੇ ਮਾਪਿਆਂ, ਅਤੇ ਇਸ ਦੇ ਲਈ ਬੁੱਢੇ ਮਾਪੇ ਸਰਕਾਰ ਅਤੇ ਸਿਸਟਮ ਨੂੰ ਕੋਸ ਰਹੇ ਨੇ।
ਦੇਸ਼ ਨੂੰ ਆਜ਼ਾਦ ਹੋਏ ਪਚੱਤਰ ਸਾਲ ਤੋਂ ਵੱਧ ਸਮਾਂ ਹੋ ਗਿਆ ਹੈ। ਕੁਛ ਹੀ ਦਿਨਾਂ ਦੇ ਵਿੱਚ ਜਿਹੜਾ ਕਿ ਆਜ਼ਾਦੀ ਦਿਵਸ ਮਨਾਇਆ ਜਾਏਗਾ, ਪਰ ਪੰਜਾਬ ਹਾਲੇ ਵੀ ਗੁਲਾਮ ਹੈ, ਖਾਸ ਤੌਰ ਤੇ ਜਵਾਨੀ ਨਸ਼ੇ ਦੀ। ਮਗਰ ਮੇਰੇ ਤੁਸੀਂ ਕੰਬਾਈਨ ਦੇਖ ਸਕਦੇ ਹੋ, ਸਨਾਟਾ ਵਾ ਇਸ ਘਰ ਦੇ ਵਿੱਚ, ਕੰਬਾਈਨ ਖੜੀ ਹੈ, ਮੋਟਰਸਾਈਕਲ ਖੜੇ ਹੋਏ ਨੇ, ਟਰੈਕਟਰ ਵੀ ਖੜੇ ਨੇ। ਖੇਤੀਬਾੜੀ ਦਾ ਐਸਾ ਕੋਈ ਸੰਦ ਨਹੀਂ ਜਿਹੜਾ ਇਸ ਘਰ ਦੇ ਵਿੱਚ ਨਾ ਮੌਜੂਦ ਹੋਵੇ। ਪਰ ਬਦਨਸੀਬੀ ਹੈ ਪੰਜਾਬ ਦੀ ਕਿ ਇਹਨਾਂ ਨੂੰ ਚਲਾਉਣ ਵਾਲੇ ਨੌਜਵਾਨ ਸਿਸਟਮ ਦੀ ਵਜ੍ਹਾ ਨਾਲ ਹੋਣ, ਕੋਈ ਕਾਰਨ ਹੋਵੇ, ਜਿਹੜੇ ਨੇ ਸੁਰੱਖਿਅਤ ਨਹੀਂ ਹਨ। ਮਗਰ ਜਿਹੜਾ ਇਹ ਟਰੈਕਟਰ ਹੈ, ਹੁਣ ਜਿਸ ਤਰੀਕੇ ਦੇ ਨਾਲ ਇਸ ਵਕਤ ਖੜਾ ਹੈ, ਆਉਣ ਵਾਲੇ ਦਿਨਾਂ ਵਿੱਚ ਵੀ ਇਦਾਂ ਹੀ ਖੜਾ ਰਹੇਗਾ, ਕਿਉਂਕਿ ਇਹਨੂੰ ਚਲਾਉਣ ਵਾਲੇ ਇਸ ਦੁਨੀਆ 'ਚ ਨਹੀਂ ਰਹੇ।
ਨਸ਼ਾ ਬਹੁਤ ਜ਼ਿਆਦਾ ਇੱਥੇ ਵਿਕ ਰਿਹਾ ਹੈ ਜੀ। ਪਹਿਲਾਂ ਵੀ ਮੇਰਾ ਪੁੱਤ ਇੱਕ ਚਲੇ ਗਿਆ ਵਾ।
ਦਲਵੀਰ ਜੀ, ਮੈਂ ਵਿਸਤਾਰ 'ਚ ਜਾਣਨਾ ਚਾਹਾਂਗਾ ਕਿ ਪਹਿਲਾ ਪੁੱਤ ਅੰਮ੍ਰਿਤਪਾਲ ਦਾ ਨਾਮ?
ਨਹੀਂ, ਪਹਿਲਾਂ ਜਗਰੂਪ ਸਿੰਘ।
ਪਹਿਲਾਂ ਜਗਰੂਪ ਸਿੰਘ ਸੀਗਾ। ਇਹ ਕਿਸ ਤਰੀਕੇ ਦੇ ਨਾਲ ਨਸ਼ੇ ਦੇ ਜਿਹੜੇ ਇੱਕ ਚਪੇਟ 'ਚ ਆਇਆ?
ਉਹ ਸੈਂਟਰ ਬੰਦ ਕਰਾਇਆ ਸੀਗਾ, ਜਮ੍ਹਾਂ ਕਰਾਇਆ ਸੀਗਾ ਜੀ। ਉਹ ਤੋਂ ਛੁੱਟੀ ਲੈ ਕੇ ਮੁੰਡੇ ਦੇ ਨਾਲ ਨਿਕਲ ਕੇ ਮੈਨੂੰ ਆਂਦਾ ਵੀ ਮੈਂ ਡੈਡੀ, ਜਿੱਦਾਂ ਕਿ ਉਹਦੀ ਭੈਣ ਆਈ ਸੀ, ਸਿਸਟਰ ਆਈ ਸੀ ਦਿੱਲੀ ਤੋਂ,
ਹੂੰ
ਵੀ ਇੱਕ ਦਿਨ ਮਿਲਣ ਵਾਸਤੇ ਆਉਣਾ ਆ।
ਉਹਨੂੰ ਮਿਲਣ ਦੀ ਬਜਾਏ ਦਿੱਲੀ ਨੂੰ ਚਲੇ ਗਿਆ। ਦਿੱਲੀਓਂ ਮੁੰਡੇ ਨਾਲ ਉਹਦੇ ਹੋਰ ਸੀ ਨਸ਼ੇ ਵਾਲੇ, ਉਹਨਾਂ ਨੇ ਮਾਰ ਕੇ ਸ਼ਾਹਕੋਟ ਦੇ ਲਾਗੇ ਸੁੱਟ ਦਿੱਤਾ ਜਿੱਥੇ
ਹੂੰ ਕਿੰਨੇ ਸਾਲ ਤੋਂ ਨਸ਼ਾ ਕਰਦਾ ਸੀ?
ਨਸ਼ਾ ਦੇਰ ਤੋਂ ਹੀ ਕਰਦੇ, ਕਮ ਸੇ ਕਮ ਵੀਹ ਸਾਲ ਹੋ ਗਏ ਤੈਨੂੰ।
ਵੀਹ ਸਾਲ।
ਹਾਂਜੀ ਹਾਂਜੀ। ਫਿਰ
ਉਹਦੀ ਵੀ ਜਿਹੜੀ ਮੌਤ ਓਵਰਡੋਜ਼ ਦੇ ਨਾਲ ਹੀ ਹੋਈ।
ਹਾਂਜੀ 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 ਹਾਂਜੀ। ਤੇ
ਤੇ ਜਿਹੜਾ ਇਹ ਅੰਮ੍ਰਿਤਪਾਲ ਆ ਜਿਹੜਾ ਜਿਹਦੇ ਹੁਣ ਭਲਕੇ ਮੌਤ ਹੋਈ ਹੈ।
ਇਹ ਅੰਮ੍ਰਿਤਸਰ ਇਹ ਗਿਆ ਸੀਗਾ ਜੀ, ਸੱਚਖੰਡ ਹਜ਼ੂਰ ਸਾਹਿਬ ਗਿਆ ਸੀਗਾ ਜੀ, ਮਹੀਨਾ ਡੇਢ ਮਹੀਨਾ।
ਹੂੰ ਉੱਥੇ ਸੇਵਾ ਕਰਦਾ ਸੀਗਾ ਨਾ?
ਹਾਂਜੀ ਹਾਂਜੀ।
ਹਾਂ, ਠੀਕ ਹੈ।
ਉੱਥੇ ਭੇਜਿਆ ਸੀਗਾ। ਪਹਿਲਾਂ ਕੋਈ ਮਿਹਨਤ ਮਜ਼ਦੂਰੀ ਕਰਨ ਗੁਜਰਾਤ ਗਿਆ ਸੀ, ਇੱਕ ਡੇਢ ਮਹੀਨਾ ਉੱਥੇ ਲਾ ਕੇ ਆਇਆ ਸੀਗਾ। ਕੋਈ ਮਸ਼ੀਨ ਨੂੰ ਉਹਨੇ ਪਹਿਲਾਂ ਆ ਕੇ ਮੱਥਾ ਟੇਕਿਆ, ਫਿਰ ਆਪਦੀ ਮਾਂ ਨੂੰ ਟੇਕਿਆ, ਫਿਰ ਮੈਨੂੰ ਟੇਕਿਆ।
ਹੂੰ
ਉਹਦੇ ਅੰਦਰ ਵੜ ਕੇ ਛੋਟੀ ਜਿਹੀ ਬੱਚੀ ਹੈ ਉਹਦੀ, ਜਿੱਦਾਂ ਸਾਢੇ ਕੁ ਤਿੰਨ ਸਾਲ ਦੀ, ਉਹਦੇ ਨਾਲ ਲਾਡ ਪਿਆਰ ਕੀਤੇ।
ਹੂੰ ਹੂੰ
ਉਹਦੇ ਖਿਡੌਣੇ ਖਿਡੌਣੇ ਲਿਆਇਆ ਸੀਗਾ ਛੋਟੇ ਛੋਟੇ, ਉਹਨੂੰ ਦਿਖਾਏ, ਗੱਲਾਂ ਬਾਤਾਂ ਕੀਤੀਆਂ।
ਹੂੰ ਪਿਆਰ ਕੀਤਾ ਬੱਚੇ ਨੂੰ।
ਹਾਂਜੀ।
ਹੂੰ
ਉਸ ਤੋਂ ਬਾਅਦ ਚਲੇ ਗਿਆ, ਕਹਿੰਦਾ ਡੈਡੀ ਮੈਂ ਆਉਣਾ ਆ। ਮੈਂ ਕਿਹਾ ਦਾਰੂ ਦੂਰੂ ਪੀਣ ਗਿਆ ਹੋਊਗਾ ਜਿੱਦਾਂ ਕੋਈ। ਫਿਰ ਉਹ ਵਾਪਸ ਨਹੀਂ ਆਇਆ ਜਿੱਦਾਂ ਜੀ। ਉਹ ਸ਼ਮਸ਼ਾਨ ਘਾਟ 'ਚ ਜਾ ਕੇ ਉਹਨੇ ਟੀਕਾ ਲਾਇਆ ਸੀਗਾ ਜੀ ਉੱਥੇ। ਇੰਨਾ ਗੰਦਾ ਇੱਥੇ ਮਾਹੌਲ ਆ, ਬਹੁਤ ਜ਼ਿਆਦਾ ਮਾਹੌਲ ਮਾੜਾ। ਜਿੱਦਾਂ ਕਿ ਜੋ ਜਨਾਨੀਆਂ ਇੱਥੇ ਇੱਦਾਂ ਦੇ ਜਿਹੜੇ ਚਿੱਟੇ ਦਾ ਮਤਲਬ ਕੰਮ ਕਰ ਰਹੇ ਹੋ, ਜਨਾਨੀਆਂ ਸਿਰਿੰਜਾਂ ਭਰ ਭਰ ਖੜੋਤੀਆਂ, ਮੁੰਡੇ ਆਉਂਦੇ ਆ।
ਇਹ ਪਿੰਡ ਦੇ ਹਾਲ ਨੇ।
ਦੱਸਿਆ ਜਾ ਰਿਹਾ ਕਿ ਪਹਿਲਾਂ ਵੱਡੇ ਮੁੰਡੇ ਜਗਰੂਪ ਸਿੰਘ ਦੀ ਉਨੱਤੀ ਸਾਲਾਂ ਦੀ ਉਮਰ ਵਿੱਚ ਨਸ਼ੇ ਦੇ ਓਵਰਡੋਜ਼ ਕਾਰਨ ਮੌਤ ਹੋ ਗਈ ਸੀ ਤੇ ਹੁਣ ਜਦੋਂ ਉਸਦੇ ਛੋਟੇ ਭਰਾ ਅੰਮ੍ਰਿਤਪਾਲ ਨੂੰ ਵੀ ਉਨੱਤੀਵਾਂ ਸਾਲ ਚੜ੍ਹਿਆ ਤਾਂ ਉਸਨੇ ਵੀ ਨਸ਼ੇ ਦੀ ਓਵਰਡੋਜ਼ ਕਾਰਨ ਸਦਾ ਲਈ ਆਪਣੀਆਂ ਅੱਖਾਂ ਬੰਦ ਕਰ ਲਈਆਂ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਇਲਾਕੇ ਵਿੱਚ ਸ਼ਰੇਆਮ ਨਸ਼ਾ ਵਿਕਦਾ ਹੈ। ਹਾਲਾਤ ਇਹ ਨੇ ਕਿ ਨਸ਼ੇ ਨਾਲ ਭਰੇ ਇੰਜੈਕਸ਼ਨ ਤਿਆਰ ਹੁੰਦੇ ਨੇ, ਤੁਸੀਂ ਬਸ ਪੈਸੇ ਫੜਾਓ, ਨਸ਼ਾ ਲੈ ਜਾਓ ਤੇ ਟੀਕਾ ਲਾਓ। ਜੇਕਰ ਪਿੰਡ ਵਾਲੇ ਆਪਣੇ ਪੱਧਰ ਤੇ ਇਹਨਾਂ ਨਸ਼ੇ ਦੇ ਸੌਦਾਗਰਾਂ ਖਿਲਾਫ ਕੋਈ ਕਦਮ ਚੁੱਕਦੇ ਨੇ ਤਾਂ ਫਿਰ ਕੀ ਹਸ਼ਰ ਹੁੰਦਾ ਹੈ, ਜ਼ਰਾ ਉਹ ਵੀ ਸੁਣ ਲਓ।
ਇਲਾਕੇ ਨੂੰ ਲੈ ਕੇ ਬਹੁਤ ਚਿੰਤਤ ਆ। ਕਈ ਵਾਰੀ ਪੁਲਿਸ ਅਧਿਕਾਰੀਆਂ ਦੇ ਅ, ਧਿਆਨ ਵਿੱਚ ਕੀਤਾ ਆ।
ਹੂੰ
ਹੁਣੇ ਥੋੜੇ ਦਿਨ ਦੀ ਗੱਲ ਆ, ਇੱਥੇ ਜਿਹੜੇ ਇੱਕ ਮੈਡਮ ਬਦਲ ਕੇ ਆਏ ਸੀ, ਗੁਰਸ਼ਿੰਦਰ ਕੌਰ ਐਸਐਚਓ ਮਹਿਤਪੁਰ ਲੱਗੇ ਸੀ, ਉਹਨਾਂ ਨੂੰ ਅਸੀਂ ਆਪ ਇੱਕ ਇੱਥੇ ਨਸ਼ੇ ਦਾ ਅੱਡਾ ਜਿਹੜਾ ਵੱਡਾ ਅੱਡਾ ਆ ਉਸ ਪਿੰਡ ਦੇ ਆਲੇ ਦੁਆਲੇ, ਉਸ ਪਿੰਡ ਦੇ ਵਿੱਚ ਉਹਨਾਂ ਨੂੰ ਭੇਜਿਆ ਔਰ ਅਸੀਂ ਆਪਣਾ ਲੜਕਾ ਤਿਆਰ ਕਰਕੇ ਭੇਜਿਆ ਕਿ ਇਹ ਨਸ਼ਾ ਲਿਆ ਕੇ ਤੁਹਾਨੂੰ ਪ੍ਰੂਫ ਕਰੂਗਾ ਕਿ ਇਹ ਬੰਦੇ ਨਸ਼ਾ ਵੇਚਦੇ ਆ।
ਅੱਛਾ, ਪਿੰਡ ਦੇ ਆਲੇ ਦੁਆਲੇ,
ਉਹ ਉਹ ਬੰਦਾ ਜਾ ਕੇ ਨਸ਼ਾ ਵੀ ਲੈ ਕੇ ਆਇਆ ਉੱਥੋਂ ਦੋ ਹਜ਼ਾਰ ਰੁਪਏ ਦਾ ਖਰੀਦ ਕੇ, ਪਰ ਜਦੋਂ ਉਹਨਾਂ ਨੂੰ ਫੜਨ ਦੀ ਗੱਲ ਕੀਤੀ ਤਾਂ ਉਹ ਅ, ਉੱਥੋਂ ਮੁੜਿਆ ਕਿ ਇਹ ਸਾਡਾ ਇਲਾਕਾ ਨਹੀਂ ਪੈਂਦਾ।
ਹੂੰ ਹੂੰ
ਪਰ ਜਦੋਂ ਕਿਤੇ ਕਿ ਕੋਈ ਗਰੀਬ ਬੰਦਾ ਜਿਹੜਾ ਰੇਤਾ ਦੀ ਟਰਾਲੀ ਲੈ ਕੇ ਜਾਂਦਾ ਹੋਵੇ, ਫੇਰ ਇਹਨਾਂ ਨੂੰ ਭਾਵੇਂ ਪੰਜਵੇਂ ਇਲਾਕੇ 'ਚ ਭੇਜ ਦਿਓ, ਉੱਥੇ ਜਾ ਕੇ ਵੀ ਟਰਾਲੀ ਫੜ ਲੈਣਗੇ ਪੈਸੇ ਲੈਣ ਦਾ ਕਰਕੇ।
ਹੂੰ ਹੂੰ
ਇਹ ਹਾਲਾਤ ਆ ਇੱਥੋਂ ਦੀ ਪੁਲਿਸ ਦੇ। ਅ, ਪਿੱਛੇ ਜਿਹਾ ਦੋ ਤਿੰਨ ਮੌਤਾਂ ਹੋ ਗਈਆਂ। ਇੱਥੋਂ ਇੱਕ ਲਾਗੇ ਗੌਂਸਵਾਲ ਪਿੰਡ ਆ ਜੀ, ਅ, ਬਿਲਕੁਲ ਬੰਗੀਵਾਲ ਦੇ ਨਾਲ ਹੀ ਹੈ, ਅ, ਨਜ਼ਦੀਕ ਹੀ ਬਿਲਕੁਲ।
ਹਾਂ, ਠੀਕ ਹੈ।
ਅ, ਉੱਥੋਂ ਸਾਨੂੰ ਅ, ਪਤਾ ਲੱਗਾ ਹੈਗਾ ਕਿ ਉੱਥੇ ਤਿੰਨ ਔਰਤਾਂ ਨੂੰ ਫੜਿਆ ਗਿਆ ਪਿਛਲੇ ਦਿਨ।
ਹਾਂ,
ਅ, ਉਹਨਾਂ ਦੇ ਕੋਲ ਨਸ਼ਾ ਭਾਰੀ ਮਾਤਰਾ 'ਚ ਫੜ ਹੋਇਆ, ਪਰ ਉਹਨਾਂ ਕੋਲੋਂ ਅ, ਮਿਲੀ ਭੁਗਤ ਕਰਕੇ ਉਹਨਾਂ ਨਾਲ ਉਹਨਾਂ ਨੂੰ ਔਰਤਾਂ ਨੂੰ ਛੱਡ ਉਹਨਾਂ ਨੂੰ ਵੀ ਛੱਡ ਦਿੱਤਾ।
ਉਹਨਾਂ ਨੂੰ ਵੀ ਛੱਡਤਾ।
ਔਰ ਇੱਕ ਗਰੀਬ ਮਾਸੂਮ ਜਿਹਾ ਬੱਚਾ ਅ, ਬੰਦਾ ਜਿਹੜਾ ਆ, ਜਿਹੜਾ ਭਲਾ ਮਾਨਸ ਆ, ਜਿਹੜਾ ਸਿੱਧਾ ਸਿੱਧ ਪੱਧਰਾ, ਉਹਦੇ ਉੱਤੇ ਪਾ ਦਿੱਤਾ।
ਜੀ ਹਾਂ, ਪੀੜਤ ਪਰਿਵਾਰ ਵੱਲੋਂ ਪਿੰਡ ਵਾਸੀਆਂ ਵੱਲੋਂ ਸਿੱਧੇ ਤੌਰ ਤੇ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਜਾ ਰਹੇ ਨੇ। ਵੈਸੇ ਇਹ ਕਿਹੜਾ ਪਹਿਲੀ ਵਾਰ ਹੈ ਜਦੋਂ ਖਾਕੀ ਤੇ ਸਵਾਲ ਖੜੇ ਹੋ ਰਹੇ ਹੋਣ। ਖਾਕੀ ਵਾਲਿਆਂ ਵੱਲੋਂ ਕਾਰਵਾਈ ਨਾ ਹੋਣ ਦੇ ਚਲਦਿਆਂ ਨੌਜਵਾਨਾਂ ਦੀਆਂ ਮੌਤਾਂ ਦੀਆਂ ਗੱਲਾਂ ਹੋ ਰਹੀਆਂ ਹੋਣ। ਖੈਰ, ਇਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਕਹਿਣਾ ਸੀ ਕਿ ਅੰਮ੍ਰਿਤਪਾਲ ਦੀ ਮੌਤ ਦੇ ਮਾਮਲੇ ਵਿੱਚ ਪੁਲਿਸ ਵੱਲੋਂ ਇੱਕ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਜਿਨ੍ਹਾਂ ਕੋਲੋਂ ਅੰਮ੍ਰਿਤਪਾਲ ਨਸ਼ਾ ਲੈ ਕੇ ਆਇਆ ਸੀ।
ਮਹਿਤਪੁਰ ਪੁਲਿਸ ਦੇ ਧਿਆਨ ਦੇ ਵਿੱਚ ਆਇਆ ਕਿ ਅੰਮ੍ਰਿਤਪਾਲ ਸਿੰਘ ਸਨ of Dalvir Singh, ਜਿਸ ਦੀ ਉਮਰ ਕਰੀਬ ਉਨੱਤੀ ਕੁ ਸਾਲ ਆ, ਬੰਗੀਵਾਲ ਦਾ ਰਹਿਣ ਵਾਲਾ, ਉਸ ਦੀ ਕੋਈ ਨਸ਼ਾ ਕਰਨ ਦੇ ਨਾਲ ਡੈਥ ਹੋ ਗਈ ਤੇ ਉਸ ਦੇ ਘਰਦਿਆਂ ਨੇ ਸਮਾਜਿਕ ਬਦਨਾਮੀ ਤੋਂ ਡਰਦਿਆਂ ਬਿਨਾਂ ਕਿਸੇ ਪੁਲਿਸ ਜਾਂ ਕਿਸੇ ਹੋਰ ਦੇ ਧਿਆਨ ਦੇ ਵਿੱਚ ਲਿਆਂਦਿਆਂ ਉਸ ਦਾ ਅੰਤਿਮ ਸੰਸਕਾਰ ਕਰ ਦਿੱਤਾ। ਪੁਲਿਸ ਮਹਿਤਪੁਰ ਪੁਲਿਸ ਉਹਨਾਂ ਦੇ ਘਰ ਪਹੁੰਚੀ। ਪੁਲਿਸ ਦੇ ਧਿਆਨ ਦੇ ਵਿੱਚ ਆਇਆ ਇਹ ਗੱਲ ਤੇ ਅਸੀਂ ਐਫ I R number ਤਰਾਨਵੇਂ ਇੱਕ ਸੌ ਪੰਜ ਬੀ ਐਨ ਐਸ ਦੇ ਤਹਿਤ ਦਰਜ ਕਰਨ ਤੋਂ ਬਾਅਦ ਜਸਵਿੰਦਰ ਸਿੰਘ ਸਨ of Mukhtiar Singh ਨੂੰ ਫੌਰੀ ਕਾਰਵਾਈ ਕਰਦੇ ਅਰੈਸਟ ਕਰ ਲਿਆ ਤੇ ਉਸ ਦੀ ਮਾਸੀ ਦੀ ਲੜਕੀ ਸੁਖਵਿੰਦਰ ਕੌਰ ਉਰਫ ਗੋਗਾ, ਜੋ ਕਿ ਫਰਾਰ ਹੈ, ਉਸ ਨੂੰ ਬਹੁਤ ਹੀ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ।
ਕਾਰਵਾਈਆਂ, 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 ਕਾਰਵਾਈਆਂ ਵਾਲੀਆਂ ਗੱਲਾਂ ਕਦੋਂ ਤੋਂ ਹੋ ਰਹੀਆਂ ਨੇ? ਪਰ ਜੇਕਰ ਕਾਰਵਾਈਆਂ ਹੋ ਰਹੀਆਂ ਨੇ ਤਾਂ ਇੱਕੋ ਘਰ ਵਿੱਚ ਨਸ਼ੇ ਕਾਰਨ ਦੋ ਦੋ ਮੌਤਾਂ ਕਿਵੇਂ ਹੋਈਆਂ? ਹਰ ਰੋਜ਼ ਨੌਜਵਾਨਾਂ ਦੇ ਸਿਵੇ ਕਿਉਂ ਬਲ ਰਹੇ ਨੇ? ਬੁੱਢੇ ਮਾਪਿਆਂ ਦੀਆਂ ਅੱਖਾਂ ਵਿੱਚ ਹੰਝੂ ਕਿਉਂ ਨੇ? ਦੱਸੋ ਜਨਾਬ, ਕੀ ਜਵਾਬ ਹੈ ਇਹਨਾਂ ਸਵਾਲਾਂ ਤੇ ਕੀ ਹੱਲ ਹੈ ਨਸ਼ੇ ਵਾਲੀ ਇਸ ਸਮੱਸਿਆ ਦਾ? ਦੱਸੋ ਕੀ ਸਮਝੀ? Jalandhar ਤੋਂ ਪ੍ਰਮੀਤ ਸਿੰਘ, PTC news.